ਫੇ ਕੀ ਕਰਾਂ ਮੈਂ? ਮੈਨੂੰ ਕੋਈ ਹੱਲ ਵੀ ਤਾਂ ਲੱਭੇ। ਉਹ ਤਾਂ ਜਾਂਦਾ ਬੁੜਕ ਕੇ ਮਿੰਟ 'ਚ ਉੱਧਰ ਪਹੁੰਚ ਜਾਂਦਾ।
ਸਕੀਮ ਤਾਂ ਮੇਰੇ ਕੋਲ ਹੈਗੀ ਆ।
ਉਹੋ ਜਿਹੇ ਬਸ਼ਰਮ ਉਹ ਨੇ।
ਗੱਲ ਤਾਂ ਸੁਣ ਲੈ।
ਹਾਂ।
ਸਕੀਮ ਤਾਂ ਮੇਰੇ ਕੋਲ ਹੈਗੀ ਆ।
ਕਿਹੜੀ ਸਕੀਮ ਆ ਵੀ?
ਪਰ ਜੇ ਮੰਨੇਗੀ ਤਾਂ ਦੱਸੂਗਾ।
ਮੇਰੀ ਗੱਲ ਸੁਣ,
ਐਕਸ਼ਨ।
ਮੇਰੀ ਗੱਲ ਸੁਣ, ਰੁਪਈਆ ਭਾਵੇਂ 50,000 ਲੱਗ ਜੇ, ਕਿਸੇ ਤਰੀਕੇ ਹਟਾ ਦੇ ਉਹਨੂੰ ਉਧਰੋਂ।
ਪੈਸਿਆਂ ਦੀ ਕੀ?
ਹੱਥ ਪਰੇ ਕਰ ਬੇ।
ਉਹ ਮੈਂ ਤਾਂ ਊਂ ਗੱਲ ਦੱਸਦਾ ਸੀ, ਇੱਥੇ ਰੱਖਦਾ ਸੀ।
ਹਾਂ।
ਪੈਸਿਆਂ ਦੀ ਕੀ ਗੱਲ ਕਰਦੀ ਆ? ਮੈਂ ਤੈਨੂੰ ਫ੍ਰੀ 'ਚ ਹੀ ਸਕੀਮ ਦੇ ਦੂੰ, ਪਰ ਤੈਨੂੰ ਕਰਨੀ ਪੈਣੀ ਆ, ਦਿਲ ਕਰੜਾ ਰੱਖੀ।
ਸੱਚੀ ਵੇ, ਖਹਿੜਾ ਛੁੱਟ ਜੂ ਉਹਦਾ?
ਲੈ। ਉਹ ਕਾਹਨੂੰ ਬਾਬੇ ਕੋਲੇ ਜਾਣਾ, ਉਹਨੇ ਤਾਂ ਪਿੰਡ 'ਚ ਕਿਸੇ ਦੇ ਘਰ ਵੱਲ ਝਾਕਣਾ ਵੀ ਨਹੀਂ।
ਕਿਸੇ ਬਾਬੇ ਕੋਲ ਜਾਣਾ? ਹਾਂ। ਹਾਏ ਮੈਂ ਮਰ ਜਾ ਮੱਗਰਾ, ਜੇ ਤੂੰ ਆਹ ਕੰਮ ਕਰ ਦਵੇਂ ਨਾ, ਫਿਰ ਤਾਂ ਬਾਹਲਾ ਵਧੀਆ ਸੱਚੀ।
ਦੇਖ ਲਾ, ਮੁੱਕਰ ਨਾ ਜਾਈ।
ਮੈਂ ਕਿਉਂ ਮੁੱਕਰੂੰ ਬੇ? ਤੂੰ ਗੱਲ ਤਾਂ ਦੱਸ, ਗੱਲ ਕੀ ਆ?
ਕੰਨ ਕਰ ਫਿਰ।
ਹੈਂ?
ਹਾਂ।
ਸੱਚੀ ਕਰ ਵਾਦਾ ਫਿਰ।
ਲੈ, ਹਾਂ, ਦੁਬਾਰੇ ਬੋਲ ਬੋਲ।
ਐਕਸ਼ਨ।
ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਰਪੰਚਾ, ਕਿਵੇਂ ਐ?
ਠੀਕ ਹੈ, ਪੈਰੀ ਪੈਣਾ।
ਜਿਉਂਦਾ ਰਹਿ, ਜਿਉਂਦਾ ਰਹਿ ਸਰਪੰਚਾ, ਬਾਹਲੇ ਚਿਰ ਤੋਂ ਦਿਖਾਈ ਦਿੱਤੀ ਐ।
ਪਹਿਲਾਂ ਆਉਣਾ ਸੀ ਬਈ ਯਾਰ।
ਉਹ ਯਾਰ, ਕੈਮਰਾ ਤਾਂ ਉੱਥੇ ਲਾਈ ਖੜਾ ਇਹ।
ਐਕਸ਼ਨ।
ਓ ਸਤਿ ਸ੍ਰੀ ਅਕਾਲ ਬਾਪੂ।
ਬਸ ਰਹਿਣ ਦੇ।
ਕੀ ਹੋ ਗਿਆ ਹੁਣ?
ਖੜਿਆ ਦੁਬਾਰੇ ਮੈਂ ਕਿਤੇ ਇਧਰ ਝਾਕੀ ਜਾਂਦਾ, ਮੈਂ ਕਿਤੇ ਮੈਂ ਵਿੱਚ ਆ ਗਿਆ।
ਨਹੀਂ ਆਇਆ ਸੀ।
ਫਿਰ ਦੁਬਾਰੇ ਲਾ ਲੈ। ਮੈਨੂੰ ਤਾਂ ਐਵੇਂ ਮੈਂ ਝਾਕੀ ਨਾ ਹੱਸੀ ਜਾਂਦਾ, ਮੈਂ ਕਿਤੇ ਮੈਂ ਵਿੱਚ ਆ ਗਿਆ।
ਚੱਲ।
ਤੇਰੇ ਕੋਲ ਮੈਕ ਤਾਂ ਨਹੀਂ?
ਹੈਗਾ।
ਤੂੰ ਮੈਂ ਬੜੇ ਵੇਲੇ ਲੈਣੇ ਆ ਮੈਕ ਦੇ।
ਤੇ ਮੈਂ ਆਵਾਜ਼ ਮਾਰਨੀ ਆ ਉਹਨੂੰ।
ਅੱਜ ਤੇਰੇ ਕੋਲ ਹੈਗਾ ਮੈਂ ਕਾ?
ਹਾਂ।
ਹੈਗਾ।
ਹਾਂ, ਠੀਕ ਹੈ।
ਤੂੰ ਨਾ।
ਐਕਸ਼ਨ।
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ, ਹੋ ਜਿਉਂਦਾ ਰਹਿ ਸਰਪੰਚਾ, ਜਿਉਂਦਾ ਰਹਿ ਸਰਪੰਚਾ।
ਪੈਰੀ ਪੈਣਾ।
ਹੋਰ ਸੁਣਾ, ਕਿਵੇਂ ਐ?
ਠੀਕ ਹੈ। ਕੁਲਵੰਤ ਨਹੀਂ ਨੀਂਦਾ?
ਕੁਲਵੰਤ ਇੱਥੇ ਹੀ ਐ।
ਹੈਂ?
ਉਹ ਆ ਗਿਆ ਸਰਪੰਚ, ਮੈਂ ਆਉਣਾ, ਖੜ ਜਾ।
ਅੱਛਾ, ਠੀਕ ਹੈ।
ਬਹਿ ਜਾ, ਬਹਿ ਜਾ ਇੱਥੇ।
ਹੋਰ ਸੁਣਾ ਸਰਪੰਚਾ।
ਕਿਵੇਂ ਐ?
ਠੀਕ ਹੈ। ਹੱਥ ਉੱਤੇ।
ਬਾਬੇ ਆ ਠੀਕ।
ਉਹ ਨਹੀਂ, ਮੈਂ ਬੜੀ ਆਂਦੀ ਨਿਕਲੀ ਇਧਰ, ਰਾਤ ਦੀ ਇਧਰ ਰਹਿੰਦੀ ਆ।
ਦੁਬਾਰੇ ਕਰੀਏ।
ਚਾਹ ਲਿਆਵਾਂ ਬਾਪੂ ਕੋਲ ਜਾ।
ਐਕਸ਼ਨ।
ਹੋਰ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪੈਰੀ ਪੈਣਾ।
ਜਿਉਂਦਾ ਰਹਿ ਸਰਪੰਚਾ, ਜਿਉਂਦਾ ਰਹਿ। ਹੋਰ ਠੀਕ ਆ ਸਭ?
ਠੀਕ ਹੈ, ਘਰੇ ਕੋਈ ਦਿੰਦਾ ਹੀ ਨਹੀਂ।
ਨਹੀਂ, ਸਾਰੇ ਹੀ ਨੇ ਘਰੇ। ਹਾਂ। ਸਾਰੇ ਹੀ ਨੇ ਘਰੇ, ਕੁਲਵੰਤ ਸਿੰਘ ਵੀ ਹੈਗਾ, ਅੰਦਰ ਗਿਆ ਵਾ।
ਅੱਛਾ, ਅੰਦਰ ਗਿਆ।
ਹਾਂ ਹਾਂ।
ਉਹ ਸਰਪੰਚਾ ਆਉਣਾ ਮੈਂ, ਆ ਗਿਆ ਇੱਕ ਮਿੰਟ।
ਓਏ ਆ ਜਾ, ਕੀ ਕਰੀ ਜਾਂਦਾ ਰਸੋਈ 'ਚ ਤੂੰ?
ਉਹ ਜਾਈ ਨਾ।
ਬੈਠ ਨਹੀਂ ਸਕਦੀ ਸਰਿਆ ਮੈਂ।
ਹੋਰ ਆ ਵਿਚਾਲੇ ਬੈਠ ਗਈ।
ਬੈਠ ਨਹੀਂ,
ਤੂੰ ਆਂਦਾ ਮੈਂ ਉਦੋਂ ਹੀ ਖੜੀ ਹੋ ਜਾਣਾ ਸੀ।
ਨਹੀਂ ਫਿਰ ਬੈਠ ਨਹੀਂ ਸਕਦੀ।
ਤੂੰ ਬੈਠ ਨਾ ਨਾ।
ਬੈਠਣ ਨੂੰ ਕੀ ਆ?
ਹਜੇ ਤੂੰ ਹਜੇ ਬੈਠ ਹੀ ਨਾ ਸੀ, ਹਜੇ ਭਾਂਡਿਆਂ 'ਚ ਹੀ ਰਹਿ।
ਇਹ ਤੋਂ ਕਹਾ ਲਿਓ ਵੀ ਸਿੰਦਰੇ ਬਹਿ ਜਾ ਸਰਪੰਚ ਨਾ।
ਇਹ ਨਾ ਨਾ, ਫੇਰ ਵੀ ਸਿੰਦਰੇ ਸਰਪੰਚ ਆ, ਚਾਹ ਚੂ ਬਣਾ।
ਤੂੰ ਰਸੋਈ 'ਚ ਹੀ ਜਾ, ਤੂੰ ਰਸੋਈ 'ਚ ਜਾ।
ਚੱਲ, ਸਤਿ ਸ੍ਰੀ ਅਕਾਲ ਬੁਲਾ ਕੇ ਵਗ ਜੂੰਗੀ।
ਨਾ ਨਾ, ਤੂੰ ਪਹਿਲਾਂ ਹੀ ਜਾ ਰਸੋਈ 'ਚ, ਬਾਅਦ 'ਚ ਨਹੀਂ।
ਤੂੰ ਤਾਂ ਇੱਥੇ ਫਿਰ ਖੜਾ ਹੈ ਦੀ।
ਚੱਲ ਫਿਰ ਖੜੀ ਜਾ, ਖੜੀ ਜਾ, ਬਸ ਇੱਥੋਂ ਇੱਧਰ ਨਾ ਆਈ।
ਉਹ ਵਧੀਆ ਸੀ ਨਾ ਜਦ ਤੂੰ ਮੈਨੂੰ ਦੇਖਦਾ ਜਾਂਦਾ ਆ।
ਹਾਂ,
ਉਹ ਨਹੀਂ ਚੰਗਾ ਓਏ ਕੈਮਰੇ 'ਚ। ਹੈਲੋ
ਓਕੇ ਮੈਡਮ।
ਬੇਟਾ,
ਹੁੰਦਾ ਹੀ ਹੈ।
ਹੋ ਠੀਕ ਹੈ ਸਰਪੰਚਾ?
ਉਹ ਮੈਂ ਤਾਂ ਠੀਕ ਹੈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਖੜ ਜਾ, ਕੱਟ ਕਰੀ ਹੁਣ ਗੱਲ।
ਆ ਗਈ,
ਬਾਹਰ ਹੀ ਟੱਪਿਆ।
ਆ ਗਈ।
ਆ ਲੈ,
ਹੋਰ ਸਰਪੰਚਾ, ਕੋਈ ਨਵੀਂ ਤਾਜੀ?
ਕੀ ਹੋ ਗਿਆ?
ਉਹ ਧਰਤੇ ਥੱਲੇ ਜਾ, ਭੱਗ ਜਾ, ਹਿੰਮਤ ਕਰ।
ਕਾਹਨੂੰ ਇੰਨੀ ਪਕਾਈ?
ਉਹ ਵਗ ਜਾ ਮੇਰੀ ਮਾਂ, ਵਗ ਜਾ, ਮਰਵਾਏਂਗੀ, ਵਗ ਜਾ, ਛੇਤੀ ਵਗ ਜਾ।
ਦੁਬਾਰੇ ਕਰ, ਦੁਬਾਰੇ ਕਰ।
ਤੂੰ ਰੇ
ਉਹ ਖੜ ਜਾ ਯਾਰ, ਮੈਂ ਜਿਹੜੀ ਗੱਲ ਤੋਂ ਡਰਦਾ ਉਧਰੋਂ ਆਇਆ ਸੀ।
ਮੈਂ
ਪਹਿਲਾਂ ਤਾਂ ਨਾ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੇਰੀ ਬਾਂਹ ਨਾ ਖਿੱਚਿਆ ਕਰ।
ਉਹ ਮੇਰੀ ਗੱਲ ਸੁਣ ਲੈ, ਤੂੰ ਐਂ ਕਰ, ਉਹਦੇ ਮਗਰ ਹੀ ਜਾ, ਜਾ ਕੇ ਪਤਾ ਕਰਕੇ ਆ।
ਉਹਦੇ ਮਗਰ ਜਾਂਦੀ ਮੈਂ ਚੰਗੀ ਲੱਗਦੀ ਹਾਂ ਤੈਨੂੰ? ਹੁਣੇ ਕਹਿ ਕੇ ਗਿਆ ਨਾ ਵੀ ਪੁਲਿਸ ਆਉਂਦੀ ਉਹਦੇ ਘਰੇ, ਉੱਥੇ ਮੈਂ ਕੀ ਕਰਨਾ ਬੰਦਿਆਂ 'ਚ?
ਉਹ ਕੁਛ ਦਸਤਾ ਦੇਊਗਾ ਜਾ ਕੇ।
ਬੇ ਜੇ ਉਹਨੇ ਦੱਸਣਾ ਹੁੰਦਾ ਤੈਨੂੰ ਹੁਣੇ ਹੀ ਦੱਸ ਦਿੰਦਾ। ਨਾਲੇ ਅਗਲਾ ਊਂ ਵੀ ਤੈਨੂੰ ਕਹਿ ਗਿਆ ਨਾ ਵੀ ਤੈਨੂੰ ਦੱਸੂਗਾ।
ਉਹ ਕੀ ਇਹ ਜਾਣ ਕੇ ਨਾ ਦੱਸ ਕੇ ਗਿਆ ਹੋਵੇ।
ਐਡਾ ਉਹ ਪਾਗਲ ਨਹੀਂ, ਫਿਰ ਇੱਥੇ ਕੀ ਟਿੰਡੀਆਂ ਲੈਣ ਆਈ ਸੀ, ਦੱਸੂਗਾ ਤੈਨੂੰ।
ਤੂੰ ਜਾਣਾ ਕਿ ਨਹੀਂ ਜਾਣਾ ਮੈਨੂੰ ਦੱਸ।
ਮੈਂ ਤੈਨੂੰ ਕੁਲਵੰਤ ਕਹਿ ਤਾ, ਜਿੱਦ ਨਾ ਕਰਿਆ ਕਰ, ਤੈਨੂੰ ਤਾਂ ਬਾਹਲੀ ਛੇਤੀ ਹੋਲ ਪੈਂਦੇ ਨੇ।
ਉਹ ਵਗ ਜਾ ਮੇਰੀ ਮਾਂ, ਜਾ ਕੇ ਕੁਛ ਨਾ ਕੁਛ ਪਤਾ ਕਰ ਲੈ।
ਵੇ ਪਤਾ ਤਾਂ ਮੈਂ ਕਰ ਲੂੰਗੀ, ਚੁੱਪ ਕਰਕੇ ਬਹਿ ਜਾ। ਜਾਂ ਬਹਿ ਜਾ ਉੱਥੇ ਬਾਪੂ ਦੇ ਕੋਲ, ਝਾਕਦਾ ਫਿਰਦਾ ਗਾ।
ਉਹ ਜਾਣਾ ਤੂੰ ਜਾ।
ਜਾਣਾ ਬਈ, 4 ਵੱਜ ਗਏ।
4 ਫਿਰ 7 4।
ਚੱਲ ਚੰਗਾ, ਮੈਂ ਜਾ ਕੇ ਆਈ। ਚੰਗਾ।
ਹੈ?
ਮੈਂ ਜਾ ਕੇ ਆਉਣੀ ਆ।
ਕਿੱਥੇ?
ਕੰਮ ਆ ਮੈਨੂੰ, ਹੁਣ ਮੈਂ ਜਾਣਾ ਬਾਹਰ, ਜਾ ਕੇ ਆਉਣੀ ਆ।
ਬਾਹਰ ਕਿੱਥੇ?
ਮੈਂ ਕਿਤੇ ਜਾ ਨਹੀਂ ਸਕਦੀ?
ਊਂ ਤਾਂ ਨਹੀਂ ਬਹਾਨੇ ਨਾਲ ਮੈਂਬਰ ਕੋਲੇ ਚੱਲੀ?
ਸ਼ਰਮ ਨੂੰ ਹੱਥ ਮਾਰਨ, ਮੈਂਬਰ ਨੂੰ ਫੋਨ ਕਰ ਲਾ। ਮੈਂਬਰ ਕੋਲ ਤਾਂ ਨਹੀਂ ਚੱਲੀ, ਕੰਮ ਆ ਮੈਨੂੰ ਜ਼ਰੂਰੀ ਹੈ, ਜਾਣਾ ਮੈਂ ਕਿਤੇ।
ਨਾ ਜਾਨੀ ਕਿੱਥੇ ਆ? ਫਿਰ ਨਾਂ ਤਾਂ ਹੋਊਗਾ ਕਿਸੇ ਚੀਜ਼ ਦਾ।
ਬੇ ਮੈਂ ਸਰਪੰਚਣੀ ਆ, 100 ਕੰਮ ਆ ਮੈਨੂੰ।
ਅੱਗੇ ਸੌ ਕੰਮ ਆ। ਉਹ ਕਿਤੇ ਤਾਂ ਉੱਜੜਨੇ ਹੋਊ, ਮਾਸੀ, ਤਾਈ, ਚਾਚੀ, ਭੂਆ।
ਬਸ ਕੰਮ ਆ ਮੈਨੂੰ, ਮੈਂ ਜਾ ਕੇ ਆਉਂਗੀ ਕਿਤੇ ਰਿਸ਼ਤੇਦਾਰੀ 'ਚ।
ਮੇਰੀ ਗੱਲ ਸੁਣ ਲੈ, ਮੈਨੂੰ ਐਂ ਦੱਸ ਕੇ ਜਾ ਵੀ ਜਾਨੀ ਕਿੱਥੇ।
ਇੱਥੇ ਹੀ ਚੱਲੀ ਆ ਮੈਂ ਪਿੰਡ।
ਇੱਥੇ ਫਿਰ ਆਹ ਚੱਕਣ ਦੀ।
ਇੱਥੇ ਚੱਲੀ ਆ ਪਿੰਡ।
ਇੱਥੇ ਕਿੱਥੇ ਉਹ ਹੈ ਪਿੰਡ ਦਾ ਕੋਈ ਨਾਂ ਤਾਂ ਹੋਊਗਾ।
ਬੇ ਘਰੇ ਚੱਲੀ ਆ।
ਘਰੇ ਚੱਲੀ ਆ ਇੰਨੇ ਕੁ ਬੈਗ ਨਾਲ?
ਆਹੋ।
ਕੱਪੜੇ ਤਾਂ ਲੈ ਆ ਚੱਜ ਨਾਲ।
ਕਿ ਹੁਣ ਮੈਂ ਮਹੀਨਾ ਰਹਿ ਕੇ ਆਵਾਂ ਉੱਥੇ?
ਉਹ ਰਿਆ ਹੀ ਮੜਾ ਜੀਜਾ ਲੱਗ ਜੂ।
ਨਹੀਂ ਕੋਈ ਨਹੀਂ, ਇੱਥੇ ਹੀ ਲਾਉਂਗੀ ਜੀ ਮੈਂ ਆ ਕੇ। ਮੈਂ ਜਾਣ ਆਉਣੀ ਕਰਨਾ ਬਸ। ਮੇਰਾ ਨਹੀਂ ਪਤਾ ਮੈਂ
ਅੱਛਾ, ਨਾ ਨਾ, ਐ ਨਾ ਕਹਿ, ਥਿਉਰੀ ਸਮਝ।
ਬੇ ਮੇਰਾ ਕੀ ਪਤਾ ਮੈਂ 4 ਦਿਨ ਨਾ ਆਵਾਂ। ਮੇਰਾ ਕੀ ਪਤਾ ਮੈਂ 4 ਦਿਨ ਨਾ ਆਵਾਂ।
ਅੱਛਾ, ਕਿ 4 ਦਿਨ ਕੀ ਆ ਉੱਥੇ?
ਪਿਓ ਤੇ ਛੋਟੇ ਲਈ ਕੁੜੀ ਦੇਖਦੇ ਨੇ।
ਅੱਛਾ, ਤੇ ਸਰਪੰਚ ਪਿੱਛੇ, ਪ੍ਰਾਹੁਣਾ ਪਿੱਛੇ।
ਬੇ ਕੀ ਪਤਾ ਰਿਸ਼ਤਾ ਪੱਕਾ ਹੋਊ ਕਿ ਨਹੀਂ ਹੋਊ, ਜਦੋਂ ਪੱਕਾ ਹੋਊ ਤੈਨੂੰ ਤਾਂ ਉਦੋਂ ਹੀ ਸੱਦਾਂਗੇ।
ਆ ਸੱਚ ਇਹ ਵੀ ਗੱਲ ਆ, ਕੋਈ ਨਾ ਕੋਈ ਨਾ ਕੁੜੀ ਚੰਗੀ ਤਰ੍ਹਾਂ ਦੇਖ ਕੇ ਆਓ, ਭਾਵੇਂ 10 ਦਿਨ ਲਾਇਓ, ਕੋਈ ਟੈਨਸ਼ਨ ਨਹੀਂ।
ਦਸ ਦੁਸ ਕੋਈ ਨਹੀਂ ਲਾਉਂਦੀ, ਮਰਜ਼ੀ ਮੇਰੀ।
ਨਾ ਸਰਪੰਚ ਨਹੀਂ ਹੈ ਮੈਨੂੰ।
ਮੈਂ 10 ਤਾਂ ਪੱਕਾ ਨਹੀਂ ਮੈਂ ਕਹਿੰਦੀ ਤੈਨੂੰ, ਪਰ ਹਫਤਾ ਮੈਂ ਪੱਕਾ ਨਹੀਂ ਮੁੜਦੀ। ਹਾਂ।
ਪਿੱਛੇ ਦਾ।
10 ਦਿਨ ਨਹੀਂ, ਹਫਤਾ ਨਹੀਂ ਮੁੜਦੀ ਮੈਂ।
ਅੱਛਾ ਚੱਲ ਕੋਈ ਨਾ, ਪਰ ਦਿਨ ਬਾਹਲੇ ਨਹੀਂ ਗਏ ਆ ਮੁੜੇ ਹੀ।
ਚੰਗਾ।
ਚੰਗਾ, ਉਮਰ ਮੇਰਾ ਜੀ ਨਹੀਂ ਲੱਗਣਾ ਦੇਖੀ।
ਕੋਈ ਨਾ, ਜੀ ਲਾ ਲਈ ਆਪੇ। ਬਾਏ।
ਭੱਜ ਭੱਜ, ਹਾਏ ਓਏ, ਇੰਨੀ ਆਜ਼ਾਦੀ ਇੱਥੇ ਜੇ ਆ ਜੇ ਨਾ ਤੂੰ ਦੁਬਾਰੇ ਸਵਾਦ ਆ ਜਾਣਾ।
ਨਹੀਂ ਕਰੀ ਕਰੀ ਆਜ਼ਾਦੀ ਕਰੀ। ਹਾਂ ਨੱਚੀ ਉਧਰ ਮੂੰਹ ਕਰਕੇ ਨੱਚ।
ਰੁਕਦਾ ਹੈ। ਹੈਂ, ਚੱਲ ਠੀਕ, ਜਦੋਂ ਮੰਜਾ ਖੜਾ ਕਰਿਆ ਉਦੋਂ ਆਉਣਾ ਤੂੰ। ਚੱਲ ਖਰਚਾ ਪਹਿਲਾਂ ਮੈਂ ਇਧਰੋਂ ਵੀ ਕਰੂੰ। ਓਏ ਹਾਏ, ਇੰਨੀ ਆਜ਼ਾਦੀ ਇੱਥੋਂ। ਚੈੱਕ ਕਰੀ, ਦੁਬਾਰੇ ਕਰੀਏ। ਇੱਥੋਂ ਨਾ ਆਏ ਨੱਚ ਨੱਚ ਕੇ। ਹਾਂ, ਨੱਚ ਕੇ ਤਾਂ ਵੈਸੇ ਹੀ ਨੱਚ ਲਿਆ ਮੈਂ, ਤੂੰ ਮੁੜਿਆ ਹੀ।
ਤੇ ਤੁਸੀਂ ਕਹਿਣਾ ਸੀ, ਮੈਂ ਤਾਂ ਫਿਰ ਆ ਗਈ ਸੀ ਨਾ। ਆਏ ਨੱਚ ਨੱਚ ਕੇ ਮੰਜਾ ਚੱਕਦਾ ਸੀ ਵੇ।
ਉਹ ਤਾਂ ਵੈਸੇ ਹੀ ਚੱਕਿਆ ਗਿਆ, ਪਰ ਮੈਨੂੰ ਐ ਦੱਸ ਤੂੰ ਕਿਵੇਂ ਮੁੜਿਆ ਈ?
ਪੈਸੇ ਦੇ, ਹੱਥ ਪਰੇ ਕਰ।
ਇਰਾਦਾ ਤਾਂ ਨਹੀਂ ਬਦਲ ਗਿਆ?
ਇਰਾਦਾ ਕੋਈ ਨਹੀਂ ਬਦਲਦਾ, ਪੇਕਿਆਂ ਨੂੰ ਚੱਲੀ ਆ, ਪੈਸੇ ਦੇ।
ਅੱਛਾ, ਪੈਸਿਆਂ ਦੀ ਫਿਕਰ ਨਾ ਕਰ, ਬੋਲ ਹੋਰ ਦੇਵਾਂ।
ਵੈਸੇ ਤੇਰੇ ਤਾਂ ਆਧਾਰ ਕਾਰਡ ਤੇ ਹੀ ਚੱਲੂ ਕੰਮ।
ਆਧਾਰ ਕਾਰਡ ਚੱਲੂ, ਬੰਦੇ ਨੂੰ ਊਂ ਤਾਂ ਚਾਹੀਦਾ ਹੀ ਆ ਕੁਛ ਖਾਣ ਪੀਣ ਨੂੰ।
ਆ ਦੇ ਤੇ ਬਹੁਤ ਆ ਹੁਣ ਊਂ ਗੋਹਾ ਖਾਣਾ ਤੂੰ।
ਚੱਲ ਗੂਗਲ ਪੇ ਕਰਦੀ। ਵੇ ਗੋਹਾ ਤਾਂ ਫ੍ਰੀ ਚ ਮਿਲ ਜਾਂਦਾ। ਸਹੀ ਆ।
ਹੈਨਾ?
ਹਾਂ
ਉਹ ਗੋਹਾ ਨਹੀਂ, ਮੇਰਾ ਮਤਲਬ ਸੀ ਪੋਹਾ ਖਾਣਾ ਤੂੰ। ਗੋਹੇ ਤੋਂ ਪੋਹਾ ਕਰ, ਮੈਂ ਤਾਂ ਪੋਹਾ ਖਾ।
ਖੋਆ ਖੋਆ ਖਾਣਾ ਖੋਆ।
ਹਾਂ, ਜਾਂ ਕੋਹਾ ਕਹਿ।
ਚੱਲ ਚੱਲ।
ਹਾਂ, ਵੀ 500 ਬਹੁਤ ਆ ਗੋਹਾ ਖਾਣਾ ਅਸੀਂ।
ਕਿੱਥੋਂ ਲਾਉਣਾ ਸੀਨ? ਆ ਦੀ ਨਾ।
ਆਏ ਨਹੀਂ ਮੈਂ ਲੈ ਚੱਲ ਮਗਰਾ, ਮਾਰ ਸੈਲਫ ਛੇਤੀ ਦੇਣੇ।
ਆ ਗਈ ਉਹ ਸਰਪੰਚਣੀ, ਕਦੋਂ ਦਾ ਡਿੱਕੀ ਜਾਂਦਾ ਮੈਂ।
ਵੇ ਚੱਲ ਹੁਣ 100 ਬਹਾਨਾ ਮਾਰਨਾ ਪੈਂਦਾ ਉਹਨੂੰ। ਚੱਲ ਛੇਤੀ ਕਰ।
ਕੀ ਕਹਿ ਕੇ ਆਈ ਆ ਤੂੰ ਫਿਰ?
ਮੈਂ ਤਾਂ ਉਹਨੂੰ ਹਫਤੇ ਦਾ ਕਹਿ ਕੇ ਆਈ ਆ ਵੀ ਹਫਤਾ ਲੱਗ ਜਾਣਾ ਮੈਨੂੰ।
ਅੱਛਾ, ਹਫਤਾ ਕਿਹਾ ਸੀ?
ਹੋਰ
ਬਸ ਠੀਕ ਆ। ਤੇ ਮੇਰੀ ਗੱਲ ਸੁਣ, ਬੋਲਿਆ ਬੋਲਿਆ ਤਾਂ ਨਹੀਂ?
ਨਾ ਐਂ ਕਿਵੇਂ ਬੋਲੂਗਾ? ਮੈਂ ਉਹਨੂੰ ਬਹਾਨਾ ਮਾਰ ਕੇ ਆਈ ਆ ਵੀ ਭਾਈ ਦੇ ਵਿਆਹ ਲਈ ਕੁੜੀ ਕਾੜੀ ਦੇਖਣੀ ਆ ਮੰਗਣੇ ਲਈ। ਚੱਲ
ਅੱਛਾ, ਬਸ ਠੀਕ ਆ।
ਤੂੰ ਦੱਸ ਦੱਸ ਕੇ ਤਾਂ ਨਹੀਂ ਆਇਆ ਕਿਸੇ ਨੂੰ?
ਲੈ, ਮੈਂ ਕਿਹਨੂੰ ਕੀ ਹੋ ਗਿਆ?
ਹੁਣ ਜਿਵੇਂ ਮੈਂ ਕਹੂੰਗਾ ਉਵੇਂ ਤੂੰ ਕਰਨਾ। ਕਰਾਂ ਬੈਠ ਵੀ ਜਾਣਾ ਕਿੱਥੇ ਆ?
ਬਸ ਉਹ ਤੂੰ ਬਹਿ ਜਾ ਯਾਰ ਤੂੰ।
ਚੱਲਾਂਗੇ, ਤੂੰ ਬਹਿ ਜਾ ਅੱਜ ਘੱਟੋ ਘੱਟ ਦੋ ਵਧੀਆ ਪ੍ਰੋਪਰ ਸੀਨ,
ਚਲੋ ਜਲਦੀ ਕਰੋ।
ਹਾਂ, ਮੈਂ ਤਾਂ ਹੀ ਕਹਿ ਕੋਕਾ।
ਕਾਹਲੀ ਨਹੀਂ ਕਰਨੀ।
ਓਕੇ, ਚੱਲ ਮਗਰਾ।
ਆ ਗਈ ਸਰਪੰਚਣੀ?
ਹੋਰ
ਉਹ ਇੰਨਾ ਟਾਈਮ ਲਾਈ, ਕਦੋਂ ਦਾ ਡਿੱਕੀ ਜਾਂਦਾ ਮੈਂ।
ਵੇ 100 ਬਹਾਨੇ ਮਾਰਨੇ ਪੈਂਦੇ ਆ ਤੈਨੂੰ, ਘਰੋਂ ਨਿਕਲਣਾ ਕਿ ਸੌਖਾ ਪਿਆ?
ਕਿਉਂ, ਘਰੇ ਬੈਠਾ ਸੀ ਉਹ?
ਤੇ ਹੋਰ
ਓਹੋ, ਕੀ ਕਿਹਾ ਫਿਰ ਤੈਨੂੰ?
ਮੈਂ ਉਹਨੂੰ ਕਹਤਾ, ਮੈਂ ਕਿਹਾ ਹਫਤਾ ਲੱਗੂਗਾ, ਮੈਂ ਚੱਲੀ ਆ ਪਿੰਡ ਜਾ ਕੇ ਆਉਣੀ ਆ।
ਕਿਹਾ ਹੀ ਮਗਰ ਮੁਗਰ ਤਾਂ ਨਹੀਂ ਆਇਆ?
ਆਹੋ ਮੈਂ ਐਵੇਂ ਕਿਵੇਂ ਆ ਜਾਊਗਾ? ਲੈ ਹੁਣ ਜਿਵੇਂ ਤੂੰ ਕਿਹਾ ਸੀ ਨਾ, ਮੈਂ ਉਵੇਂ ਕਰ ਲਿਆ। ਚੱਲ ਚੱਲੀਏ ਹੁਣ, ਕਿੱਥੇ ਜਾਣਾ?
ਬਸ ਠੀਕ ਆ, ਜਿਵੇਂ ਮੈਂ ਕਹਿਣਾ ਨਾ ਹੁਣ ਉਵੇਂ ਹੀ ਕਰੀ ਚੱਲ। ਹੱਸ ਨਾ, ਹੱਸ ਵੀ।
ਅਜੇ ਵੀ ਕਾਹਲੀ ਆ।
ਹੋਰ ਮੈਂ ਅੱਗੇ ਤੇ ਤੂੰ
ਚੱਲ ਮਗਰਾ।
ਆ ਗਈ ਸਰਪੰਚਣੀ?
ਹਾਂ ਆ ਗਈ।
ਕਿਉਂ, ਕੀ ਗੱਲ ਪਈ, ਹੱਸਦੀ ਕਾਹਤੋਂ ਆ? ਚੱਲ ਦੁਬਾਰੇ। ਓਏ ਹੱਸੀ ਜਾਂਦੀ ਆ, ਮੈਂ ਕੀ ਕਰਾਂ?
ਮੇਰੇ ਮਨ 'ਚ ਕੁਝ ਹੋਰ ਹੀ ਚੱਲੀ ਜਾਂਦਾ, ਮੈਨੂੰ ਸ਼ਰਮ ਆ ਰਹੀ ਹੈ ਜਾਣ ਨੂੰ।
ਲੈ
ਚਲੋ ਚੱਲ ਮਗਰਾ, ਚੱਲ ਤੁਰ।
ਆ ਗਈ ਸਰਪੰਚਣੀ?
ਹੋਰ ਆ ਗਈ ਵੇ।
ਉਹ ਕਿੰਨਾ ਟਾਈਮ ਲਾਤਾ, ਕਦੋਂ ਦਾ ਡਿੱਕੀ ਜਾਂਦਾ ਮੈਂ।
ਬੇ ਘਰੋਂ ਨਿਕਲਣਾ ਸੌਖਾ ਪਿਆਗਾ?
ਤੈਨੂੰ ਆਖਿਆ ਤਾਂ ਹੈਗਾ ਸੀ ਵੀ ਇੰਨੇ ਟਾਈਮ 'ਚ ਆ ਜੀ।
ਮੇਰੀ ਗੱਲ ਸੁਣ ਲਾ, ਉਹਨੂੰ 100 ਬਹਾਨੇ ਮਾਰਨੇ ਪੈਂਦੇ ਆ ਤਾਂ ਕਿਤੇ ਘਰੋਂ ਨਿਕਲਣਾ ਪੈਂਦਾ, ਪਤਾ?
ਕੀ ਬਹਾਨਾ ਮਾਰ ਕੇ ਆਈ ਹੁਣ?
ਮੈਂ ਉਹਨੂੰ ਕਿਹਾ ਵੀ ਮੈਂ ਹੁਣ ਹਫਤਾ ਨਹੀਂ ਮੁੜਦੀ, ਚੱਲ।
ਪੱਕੀ ਗੱਲ ਆ?
ਹੋਰ
ਨਹੀਂ, ਤੈਨੂੰ ਪੁੱਛਿਆ ਨਹੀਂ ਉਹਨੇ ਕਿੱਥੇ ਜਾਨੀ ਆ?
ਉਹਨੇ ਪੁੱਛਿਆ ਸੀ, ਮੈਂ ਕਹਤਾ, ਮੈਂ ਕਿਹਾ ਮੈਂ ਪੇਕੀ ਚੱਲੀ ਆ।
ਹਾਂ, ਮਗਰ ਮੁਗਰ ਤਾਂ ਨਹੀਂ ਆਉਂਦਾ?
ਨਹੀਂ ਵੀ ਛੋਟੇ ਮੁੰਡੇ ਖਾਤਰ ਕੁੜੀ ਦੇਖਣੀ ਆ।
ਮੇਰੀ ਗੱਲ ਸੁਣ, ਕਿਤੇ ਪਹਿਲੀ ਨਾ ਕੰਮ ਖਰਾਬ ਕਰਦੀ ਤੂੰ।
ਐਵੇਂ ਨਹੀਂ ਹੁੰਦਾ। ਹੁਣ ਜਿਵੇਂ ਤੂੰ ਕਿਹਾ ਸੀ, ਮੈਂ ਤੇਰੇ ਬੋਲ ਤੇ ਆ ਗਈ ਨਾ। ਚੱਲ ਹੁਣ ਚੱਲ ਜਿੱਥੇ ਜਾਣਾ।
ਚੱਲ ਠੀਕ ਆ, ਬਸ ਹੁਣ ਮੇਰੀ ਗੱਲ ਸੁਣ ਲੈ, ਹੁਣ ਜਿਵੇਂ ਜਿਵੇਂ ਮੈਂ ਕਹਿਣਾ ਉਵੇਂ ਉਵੇਂ ਕਰੀ ਚੱਲੀ।
ਫੋਨ ਪਾ ਲੈਂਦੇ, ਖੜ ਜਾ। ਬੇ ਚੰਗਾ, ਹੁਣ ਤੇਰੇ ਕਹੇ ਤੇ ਹੀ ਆਈ ਆ ਮੈਂ।
ਹਾਂ ਠੀਕ ਆ।
ਹਾਂ ਕਿਸੇ ਨੂੰ ਪਤਾ ਨਾ ਲੱਗ ਜੇ।
ਉਹ ਨਹੀਂ ਪਤਾ ਲੱਗਦਾ, ਉਹ ਡਰੀ ਜਾਂਦੀ ਹੁੰਦਾ।
ਬੇ ਡਰ ਤਾਂ ਹੁੰਦਾ ਹੀ ਆ ਹੁਣ।
ਕੁਛ ਨਹੀਂ ਹੁੰਦਾ, ਡਰੀਦਾ ਨਹੀਂ ਹੁੰਦਾ।
ਮੈਂਬਰਾ, ਕਿਤੇ ਸੁਪਨਾ ਤਾਂ ਨਹੀਂ ਦੇਖਦਾ? ਸਰਪੰਚਣੀ ਮੱਘਰ ਨਾਲ, ਕਲਯੁਗ ਆ ਗਿਆ ਯਾਰ। ਇਹਦੇ ਨਾਲ ਕਿਵੇਂ ਚੜੀ ਜਾਂਦੀ ਐ ਇਹ? ਭਾਈ ਕੁਝ ਵੀ ਹੋ ਸਕਦਾ। ਨਾ, ਸਰਪੰਚਣੀ ਐ ਨਹੀਂ ਕਰ ਸਕਦੀ। ਏ ਮੇਰੇ ਰੱਬਾ, ਕੀ ਦੇਖ ਲਾ ਮੈਂ ਇਹ? ਦੁਬਾਰੇ ਕਰ ਬਾਈ ਸੀਨ।
ਪੇਟ ਖਰਾਬ ਸੀ ਨਾ।
ਕੁਲਵੰਤ।
ਹਾਂਜੀ ਜਨਾਬ।
ਤੇਰਾ ਬੂਥਾ ਦੱਸਦਾ ਵੀ ਕੰਮ ਤਾਂ ਤੂੰ ਕੋਈ ਪੁੱਠਾ ਕੀਤਾ ਹੈ।
ਨਹੀਂ ਜੀ।
ਇਹ ਤਾਂ ਫਿਰ ਤੈਂ ਬਈ ਕਲੋਜ਼ ਲਾਦਾ ਬੁੱਗੇ।
ਕੌਣ ਆਉਂਦਾ ਹੈ? ਉਹ ਹਾਂਜੀ, ਉਹ ਤਾਂ ਰਾਤ ਜੀ
ਉਹਨੇ ਐਕਸ਼ਨ ਬੋਲਿਆ ਨਹੀਂ ਤਲੇ।
ਬਾਥਰੂਮ ਗਏ ਸੀਗੇ ਜੀ ਰਾਤ ਨੂੰ, ਪੇਟ ਖਰਾਬ ਸੀ ਨਾ ਇਸ ਕਰਕੇ।
ਹਾਂ ਜੀ ਹਾਂ।
ਲੈ ਲਈ ਦਵਾਈ ਦਵਾਈ?
ਹਾਂ ਜੀ, ਦਵਾਈ ਤਾਂ ਲੈ ਰੱਖੀ ਹੈ ਹੁਣ।
ਲੈ ਭਾਈ।
ਉਹ ਬਾਥਰੂਮ ਗਏ ਸੀਗੇ ਜੀ ਰਾਤ ਨੂੰ, ਪੇਟ ਖਰਾਬ ਸੀਗਾ ਨਾ।
ਹਾਂ ਹਾਂ ਜੀ ਹਾਂ, ਪੇਟ ਖਰਾਬ ਸੀ।
ਹੁਣ ਠੀਕ ਹੈ? ਲੈ ਲਈ ਦਵਾਈ ਦਵਾਈ?
ਹਾਂ ਜੀ, ਦਵਾਈ ਤਾਂ ਲੈ ਲਈ।
ਜਨਾਬ, ਵੈਸੇ ਕਿਹੜੇ ਕਿਹੜੇ ਕੰਮ ਆਏ ਸੀ ਤੁਸੀਂ?
ਉਹ ਮੈਂ ਇੱਥੇ ਕਾਹਨੂੰ ਆਇਆ ਸੀ ਸਿੰਦਰੇ, ਮੈਂ ਤਾਂ ਸਰਪੰਚ ਕੇ ਘਰੇ ਆਇਆ ਸੀ। ਹਾਂ ਦੱਸ ਫਿਰ। ਫਿਰ ਇਹ ਪੁੱਛਿਆ, ਫਿਰ ਮੈਂ ਲੈ ਕੇ ਕਿਵੇਂ ਜਾਊਂਗਾ ਇੱਧਰ?
ਹਾਂ।
ਮੈਂ ਉਹੀ ਕਹਿਣਾ ਇਹ ਤੋਂ ਬਾਅਦ।
ਮੈਂ ਤੈਨੂੰ ਪੁੱਛਿਆ ਨਾ ਫਿਰ ਹਜੇ।
ਮੈਂ ਪੁੱਛਣਾ।
ਪੁੱਛ, ਇਹ ਹੀ ਪੁੱਛੂ ਕਿਤੇ ਆਏ ਸੀ। ਜਦੋਂ ਉਹਨਾਂ ਨੇ ਕਹਤਾ।
ਉਹ ਨਹੀਂ ਨਹੀਂ, ਮੈਂ ਤਾਂ ਕੰਮ ਆਇਆ ਜੀ ਬਸ।
ਕੰਟੀਨਿਊਟੀ ਦਿਖਾ ਯਾਰ।
ਆਹੋ ਠੀਕ ਆ, ਉਹ ਵੀ ਮੈਂ ਤਾਂ ਆਇਆ ਸੀ ਜੇ ਭਾਈ, ਉਹ ਮੈਨੂੰ ਆਇਆ ਸੀ ਇੱਧਰ ਹੋ, ਇਹ ਕਹਿੰਦਾ ਆ ਜੀ, ਉਹ ਸਵੇਰੇ ਆਇਆ ਸੀ। ਚੱਲ ਜੇ ਹੁਣ ਆਇਆ ਤਾਂ ਸੁਨੇਹਾ ਉਹਨੂੰ ਸੁਨੇਹਾ ਲਾ ਦੀ ਮੈਂ।
ਹਾਂ, ਐ ਕਹਿ ਕੇ।
ਇਹ ਡਾਇਲੌਗ ਇਹਦਾ ਖਤਮ ਹੁੰਦਾ ਬਸ, ਇਹ ਤੋਂ ਬਾਅਦ ਹੱਥ ਤੇਰੀ ਕੁਛ ਮਰਜ਼ੀ।
ਲਾਸਟ ਤੇ ਮੈਂ ਕੁਝ ਬੋਲਣਾ ਇੱਕ ਡਾਇਲੋਗ। ਕੰਜਰ ਦੇ ਟੱਟੀਆਂ ਤਾਂ ਨਹੀਂ ਲੱਗੀਆਂ ਸੀ, ਇਹਨੇ ਲਾਤੀਆਂ ਸੀ।
ਚੱਲ।
ਟੱਟੀਆਂ ਤਾਂ ਨਹੀਂ ਲੱਗੀਆਂ ਸੀ, ਪੁਲਿਸ ਨੇ ਲਾਤੀਆਂ ਸੀਗੀਆਂ।
ਸ਼ੁਕਰ ਆ ਪਰਮਾਤਮਾ ਦਾ, ਤੂੰ ਬਚ ਗਿਆ।
ਸਾਹਮਣੇ ਦੇਖ ਬਈ ਧਰਮ ਮੈਡਮ ਹੱਥ, ਐਕਸ਼ਨ।
ਸ਼ੁਕਰ ਆ ਪਰਮਾਤਮਾ ਦਾ, ਤੂੰ ਬਚ ਗਿਆ।
ਉਹ ਰਾਤ ਦੀ ਦਵਾਈ ਤਾਂ ਲੈ ਕੇ ਸੈੱਟ ਹੋ ਗਿਆ ਸੀ, ਇਹਨੇ ਆ ਕੇ ਵੱਧ ਟੱਟੀਆਂ ਲਾਤੀਆਂ ਸਮਾਂ।
ਉਹ ਤਾਂ ਲੱਗਣੀ ਹੀ ਸੀ। ਹੁਣ ਤੈਨੂੰ ਫੜਾ ਇੱਧਰ ਗਲਾਸ ਨੂੰ, ਚੱਲ।
ਮੇਰੀ ਗੱਲ ਸੁਣ, ਐ ਕਰ।
ਬਈ ਇਹ ਕਹਿਤਾ ਡਾਇਲੋਗ।
ਫਿਰ ਮੈਂ ਪੁੱਛੀ ਤਾਂ ਜਾਣਾ।
ਇਹ ਕਹਿਤਾ।
ਮੈਂ ਪੁੱਛੀ ਤਾਂ ਜਾਣਾ ਵੀ ਭਾਈ ਮੈਂ ਡਾਇਲੋਗ ਬੋਲਣਾ ਜਾਂ ਨਹੀਂ ਬੋਲਣਾ।
ਸਾਰੇ ਪਿੰਡ ਦੀ ਨਿਗਾਹ ਦੇ ਵਿੱਚ ਚੜ ਗਈ ਬਲੈਰੋ ਤੇਰੀ ਚਿੱਟੇ ਰੰਗ ਦੀ, ਬਲੈਰੋ ਤੇਰੀ।
ਸ਼ਿੰਦਰ ਤੂੰ? ਓ ਹੋ ਹੋ ਹੋ।
ਵੇ ਸਰਪੰਚਾ,
ਆ ਤਾਂ ਸੋਨੇ ਤੇ ਸੁਹਾਗਾ ਹੋ ਗਿਆ।
ਵੇ ਪਹਿਲਾਂ ਤਾਂ ਮੈਂ ਤੁਹਾਡੇ ਇੰਨੇ ਗੇਟ ਉਧਰ ਵਾਲਾ ਖੜਕਾਈ ਗਈ ਖੜਕਾਈ ਗਈ, ਕਿਸੇ ਨੇ ਖੋਲਿਆ ਹੀ ਨਹੀਂ। ਫਿਰ ਮੈਂ ਹਾਰ ਕੇ ਇੱਧਰ ਨੂੰ ਆਈ।
ਓਏ ਉਧਰਲਾ ਤਾਂ ਬੰਦ ਹੈ।
ਅੱਛਾ ਬੰਦ ਆ। ਮੈਨੂੰ ਤੂੰ ਐਂ ਦੱਸ ਪਹਿਲਾਂ ਵੀ ਤੈਂ ਕੁਲਵੰਤ ਨੂੰ ਇਹ ਜਿਹਾ ਕੀ ਘੋਲ ਕੇ ਪਿਆ ਤਾਂ ਕੀ ਸੰਘਾਤਾ ਉਹਨੂੰ?
ਲੈ ਓਏ ਸੱਚੇ ਪਿਆਰ ਵਾਲਿਆਂ ਦੇ ਰਸਤੇ ਆਪਣੇ ਆਪ ਕਲੋਜ਼ ਲਾਈ ਮਾੜੇ।
ਤੂੰ ਐਂ ਕਹਿ, ਲੁੱਚੀਆਂ ਦੀ ਟੀਮ ਹੈ ਇਹ।
ਆਜੋ।
ਦੇਖਿਆ ਜਾਵੇ ਤਾਂ ਇਹ ਲੁੱਚੀਆਂ ਦੀ ਟੀਮ ਹੈ।
ਆਜੋ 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 ਆਜੋ।